ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਜੀ ਨੇ ਸਾਨੂੰ ਸੰਸਾਰੀ ਜੀਵਾਂ ਨੂੰ ਬੇਅੰਤ ਬਖਸ਼ਿਸ਼ਾਂ ਕਰਕੇ ਨਿਵਾਜਿਆ, ਜਿਸ ਪ੍ਰਤੀ ਕੁਝ ਲਿਖ ਕੇ ਜਾਂ ਬੋਲ ਕੇ ਦੱਸਣਾ ਕਲਮ ਤੇ ਰਸਨਾ ਦੀ ਪਹੁੰਚ ਤੋਂ ਪਰੇ ਹੈ। ਪਰ ਸਤਿਗੁਰੂ ਜੀ ਦੇ ਪਰਉਪਕਾਰਾਂ ਪ੍ਰਤੀ ਸ੍ਰੀ ਗੁਰੂ ਰਾਮਦਾਸ ਜੀ ਦੀਆਂ ਸੂਹੀ ਰਾਗ ਵਿੱਚ ਅੰਕਿਤ ਕੀਤੀਆਂ ਪੰਕਤੀਆਂ, ਜੋ ਕਿ ਬਹੁਤ ਹੀ ਇਸ ਥਾਂ ਤੇ ਢੁਕਦੀਆਂ ਨੇ, ਜਿੱਥੇ ਉਹ ਲਿਖਦੇ ਨੇ: ਹੇ ਮਾਲਕ ਸਤਿਗੁਰ ਜੀਓ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਬਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਹੋਰ ਬਖਸ਼ਿਸ਼ਾਂ ਤੋਂ ਇਲਾਵਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਸਾਰ ਨੂੰ ਸਭ ਤੋਂ ਵੱਡੀ ਬਖਸ਼ਿਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਨੂੰ ਸਤਿਗੁਰਾਂ ਨੇ ਆਪਣੀ ਹਜ਼ੂਰੀ ਵਿੱਚ ਸੰਪਾਦਿਤ ਕਰਵਾਇਆ ਤਾਂ ਜੋ ਇਸ ਦਰਗਾਹੀ ਫਰਮਾਨ ਰੱਬੀ ਗਿਆਨ ਵਿੱਚ ਕੋਈ ਵੀ ਕਿਸੇ ਵੀ ਕਿਸਮ ਦੀ ਮਿਲਾਵਟ ਨਾ ਹੋ ਸਕੇ। ਦੁਨੀਆ ਦਾ ਇਹ ਪਹਿਲਾ ਗ੍ਰੰਥ ਹੈ ਜਿਹਦੇ ਵਿੱਚ ਇੱਕ ਇੱਕ ਸ਼ਬਦ ਜੋ ਲਿਖਿਆ ਹੈ ਉਹ ਰੱਬੀ ਹੁਕਮ ਹੈ, ਰੱਬੀ ਫਰਮਾਨ ਹੈ। ਬਾਕੀ ਆਪਾਂ ਕਿਸੇ ਵੀ ਧਰਮ ਬਾਰੇ ਮਾੜਾ ਨਹੀਂ ਬੋਲਦੇ, ਪਰ ਉਹਨਾਂ ਧਰਮਾਂ ਦੇ ਜਿਹੜੇ ਗ੍ਰੰਥ ਲਿਖੇ ਗਏ ਨੇ ਉਹਨਾਂ ਦੇ ਪੈਗੰਬਰਾਂ ਤੋਂ ਬਹੁਤ ਸਾਲ ਬਾਅਦ ਲਿਖੇ ਗਏ ਨੇ, ਜਿਹਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਮਿਲਾਵਟ ਦਾ ਸ਼ੰਕਾ ਹੋ ਸਕਦਾ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਸਨਮੁਖ ਬੈਠ ਕੇ ਕਰਵਾਇਆ ਹੈ ਇਹਦਾ ਸੰਪਾਦਨ। ਸੋ ਇਹਦੇ ਤੇ ਅਸੀਂ ਪੂਰਨ ਵਿਸ਼ਵਾਸ ਕਰ ਸਕਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਮੁੱਚੇ ਉਪਦੇਸ਼ ਨੂੰ ਕਲਮਬੰਦ ਕਰਨਾ ਕਲਮ ਤੇ ਬੁੱਧੀ ਦੀ ਸੀਮਾ ਤੋਂ ਬਾਹਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਕੁਝ ਵੀ ਕਹਿਣਾ, ਇੱਕ ਇੱਕ ਲਫ਼ਜ਼ ਉਹਨਾਂ ਬਾਰੇ ਬਿਆਨ ਕਰਨਾ, ਇਹਦੇ ਲਈ ਜ਼ੁਬਾਨ ਸਮਰੱਥ ਨਹੀਂ ਹੈ, ਕਿਉਂਕਿ ਇਹਦੇ ਵਿੱਚ ਵਿਸ਼ਾਲ ਗਿਆਨ ਤੇ ਸੱਚਾਈ ਤੇ ਕਹਿ ਲਓ ਰੱਬੀ ਫਰਮਾਨ ਦਾ ਭੰਡਾਰ ਮਿਲਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਆਰਥਿਕ, ਪਰਮਾਰਥਕ ਤੇ ਗਿਆਨ ਦਾ ਅਥਾਹ ਸਾਗਰ ਹੈ, ਜਿਹਦੇ ਵਿੱਚੋਂ ਚੁੱਭੀ ਲਾ ਕੇ ਹਰ ਜਗਿਆਸੂ ਆਪਣੀ ਆਤਮਾ ਦੀ ਭੁੱਖ ਦੂਰ ਕਰਨ ਵਾਸਤੇ ਆਤਮਿਕ ਭੋਜਨ ਪ੍ਰਾਪਤ ਕਰਕੇ ਸਦਾ ਲਈ ਤ੍ਰਿਪਤੀ ਪ੍ਰਾਪਤ ਕਰ ਸਕਦਾ ਹੈ। ਹਰ ਪ੍ਰਕਾਰ ਦੇ ਪ੍ਰਸ਼ਨ ਦਾ ਉੱਤਰ, ਹਰ ਸਮੱਸਿਆ ਦਾ ਹੱਲ, ਹਰ ਚੀਜ਼ ਦਾ ਇਹਦੇ ਵਿੱਚ ਗਿਆਨ ਸਾਨੂੰ ਮਿਲਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹਰ ਵਰਗ, ਹਰ ਦੇਸ਼, ਹਰ ਕੌਮ, ਹਰ ਨਸਲ ਦਾ ਮਨੁੱਖ ਆਪਣੀ ਆਤਮਾ ਨੂੰ ਬ੍ਰਹਮ ਵਿੱਚ ਲੀਨ ਕਰਨ ਦਾ ਪੱਖ ਪ੍ਰਾਪਤ ਕਰਕੇ ਬ੍ਰਹਮ ਵਿੱਚ ਸਮਾਈ ਕਰ ਸਕਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਸਹਿਜ, ਸੁੱਖ, ਸੋਹਲਾ ਜੀਵਨ ਜਿਉਣ ਲਈ ਅਗਵਾਈ ਮਿਲਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਰਗਦਰਸ਼ਨ ਅਨੁਸਾਰ ਪ੍ਰਭੂ ਵਿੱਚ ਅਭੇਦਤਾ ਲਈ ਕੋਈ ਸਰੀਰਕ ਹੱਠ ਯੋਗ ਕਰਨ ਦੀ ਲੋੜ ਨਹੀਂ, ਸਰੀਰਕ ਕਸ਼ਟ ਨਹੀਂ ਝੱਲਣੇ ਪੈਂਦੇ, ਕੋਈ ਗੈਰ ਕੁਦਰਤੀ ਜੀਵਨ ਵੀ ਨਹੀਂ ਜਿਉਣਾ ਪੈਂਦਾ, ਕੋਈ ਖਾਸ ਵੇਸ਼ ਭੇਸ਼ ਵੀ ਨਹੀਂ ਕਰਨਾ ਪੈਂਦਾ, ਨਾ ਹੀ ਜੰਗਲਾਂ, ਉਦਿਆਨਾਂ, ਪਹਾੜਾਂ ਦੀਆਂ ਕੁੰਦਰਾਂ ਵਿੱਚ ਨਿਵਾਸ ਕਰਕੇ ਸੰਸਾਰ ਨਾਲੋਂ ਆਪਣਾ ਨਾਤਾ ਤੋੜਨਾ ਪੈਂਦਾ ਹੈ।
ਕਿਉਂਕਿ ਪ੍ਰਭੂ ਮਾਲਕ ਤਾਂ ਹਰ ਥਾਂ, ਹਰ ਜਗ੍ਹਾ, ਹਰ ਇਨਸਾਨ, ਹਰ ਜ਼ਰਰੇ ਜ਼ਰਰੇ ਵਿੱਚ ਰਮਿਆ ਹੋਇਆ ਹੈ, ਮੌਜੂਦ ਹੈ। ਉਸ ਮਾਲਕ ਪ੍ਰਭੂ ਨੂੰ ਹਰ ਜਗ੍ਹਾ, ਹਰ ਥਾਂ, ਹਰ ਦੇਸ਼, ਹਰ ਵੇਸ, ਹਰ ਸਥਿਤੀ ਵਿੱਚ ਸਹਿਜ ਮਾਰਗ 'ਚ ਚੱਲ ਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹੀ ਫਰਮਾਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਦਿੰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸਹਿਜ, ਸੁਹੇਲਾ, ਸੁਤੰਤਰ ਤੇ ਸੰਤੁਲਿਤ ਵਿੱਚ ਰਹਿ ਕੇ ਰਸ ਭਰਿਆ ਜੀਵਨ ਬਤੀਤ ਕਰਨ ਦੀ ਜੀਵਨ ਜਾਂਚ ਸਾਨੂੰ ਪ੍ਰਦਾਨ ਕਰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸੋਹਣਾ ਸ਼ਲੋਕ ਮਹੱਲਾ ਪੰਜਵਾਂ ਵਿੱਚ ਸ਼ਬਦ ਦਰਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਾਂ ਬਹੁਤ ਹੀ ਸੋਹਣਾ ਫਰਮਾਨ ਹੈ, ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ, ਹੱਸਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੈ ਮੁਕਤ। ਆਓ ਆਪਾਂ ਗੁਰੂ ਪਾਤਸ਼ਾਹ ਜੀ ਤੋਂ ਜੀਵਨ ਜਾਂਚ ਸਿੱਖੀਏ, ਉਹਨਾਂ ਤੋਂ ਮਾਰਗਦਰਸ਼ਨ ਲੈ ਕੇ ਜੀਵਨ ਦੇ ਵਿੱਚ ਬਹੁਤ ਸੋਹਣੀ ਘਾਲ ਘਾਲਦੇ ਹੋਏ ਅੰਤ ਪਰਮਾਤਮਾ ਦੇ ਵਿੱਚ ਲੀਨ ਹੋ ਜਾਈਏ। ਸੰਗਤ ਜੀ, ਭਾਵੇਂ ਸਾਰੀ Gurbani ਦਾ ਮੁੱਖ ਆਸ਼ਾ ਮਨੁੱਖ ਨੂੰ ਸਚਿਆਰ ਬਣਾ ਕੇ ਸੱਤ ਮਾਰਗ ਦਾ ਧਾਰਨੀ ਬਣਾਉਣਾ ਤੇ ਸੱਚ ਦਾ ਅਭੇਦ ਕਰਾਉਣ ਦਾ ਹੈ, ਪਰ ਸੱਤ ਮਾਰਗ ਤੇ ਚੱਲਣ ਲਈ ਜੋ ਸੀਮਤ ਬੁੱਧੀ ਅਨੁਸਾਰ ਗਲਤ ਮਨੌਤਾਂ ਮਨੁੱਖ ਦੇ ਮਨ ਅੰਦਰ ਬਣ ਗਈਆਂ ਨੇ, ਜਿਵੇਂ ਕਿ ਸੂਰਜ ਇੱਕ ਹੈ, ਚੰਦਰਮਾ ਇੱਕ ਹੈ, 3 ਜਾਂ 14 ਲੋਕ ਤੋਂ ਅਗਾਂਹ ਕੁਝ ਵੀ ਨਹੀਂ। ਸਤਿਗੁਰੂ ਜੀ ਨੇ ਸੁਤੇ ਸਿੱਧੀ ਪ੍ਰਕਿਰਤੀ ਦੀ ਅਸਲੀਅਤ ਨੂੰ ਵੀ Gurbani ਵਿੱਚ ਥਾਂ ਪਰ ਥਾਂ ਬਿਆਨ ਕੀਤਾ ਹੈ ਕਿ ਸੂਰਜ ਚੰਦਰਮਾ ਇੱਕੋ ਇੱਕ ਨਹੀਂ, ਗਿਣਤੀ ਤੋਂ ਬਾਹਰ ਸੂਰਜ ਚੰਦਰਮਾ ਤੇ ਕਰਮ ਕਰਨ ਵਾਲੀਆਂ ਧਰਤੀਆਂ ਹਨ, ਜਿਨ੍ਹਾਂ ਦੀ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੀਆਂ ਕਰਮ ਭੂਮੀ ਮੇਰ, ਕੇਤੇ ਕੇਤੇ ਧੂਪ ਦੇਸ਼। ਆਕਾਸ਼ ਪਾਤਾਲ ਕੋਈ 3 ਜਾਂ 14 ਹੀ ਨਹੀਂ, ਬੇਅੰਤ ਦੀ ਰਚਨਾ ਵੀ ਬੇਅੰਤ ਹੀ ਹੈ, ਕੋਈ ਅੰਤ ਨਹੀਂ ਪਾ ਸਕਦਾ। ਲੱਖਾਂ ਪਾਤਾਲ ਤੇ ਲੱਖਾਂ ਆਕਾਸ਼ ਕਹਿ ਕੇ ਵੀ ਸੀਮਾ ਸੀਮਤ ਨਹੀਂ ਕੀਤੀ ਜਾ ਸਕਦੀ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਫਰਮਾਨ ਹੈ, ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਕੋਈ ਵੀ ਬੇਅੰਤ ਦੀ ਰਚਨਾ ਦਾ ਅੰਤ ਨਹੀਂ ਪਾ ਸਕਿਆ। ਪਰਮਾਣੂ ਯੰਤਰਾਂ ਦੀਆਂ ਕਾਢਾਂ ਕੱਲ੍ਹ ਦੀਆਂ ਗੱਲਾਂ ਨੇ। 60-70 ਸਾਲ ਪਹਿਲਾਂ ਕੋਈ ਪਰਮਾਣੂ ਯੰਤਰਾਂ ਦੀ ਕਿਆਸ ਅਰਾਈ ਵੀ ਨਹੀਂ ਸੀ ਕਰ ਸਕਦਾ, ਪਰ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਨੇ 425 ਸਾਲ ਪਹਿਲਾਂ ਪਰਮਾਣੂ ਯੰਤਰਾਂ ਦਾ ਸੰਕੇਤ ਦੇ ਕੇ ਫਰਮਾਨ ਕੀਤਾ ਸੀ ਕਿ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਪਰਮਾਣੂ ਦੇ ਬਣੇ ਯੰਤਰਾਂ ਨਾਲ ਮਨੁੱਖ ਇੱਕ ਅੱਖ ਦੇ ਫੌਰ ਵਿੱਚ ਆਕਾਸ਼ਾਂ ਪਾਤਾਲਾਂ ਵਿੱਚ ਦੀਪਾਂ ਮੰਡਲਾਂ ਵਿੱਚ ਘੁੰਮ ਫਿਰ ਕੇ ਆਉਣ ਦੀ ਸਮਰੱਥਾ ਵਾਲਾ ਵੀ ਹੋ ਜਾਵੇ। ਪਰ ਸਦੀਵੀਂ ਸੁੱਖ ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਪ੍ਰਾਪਤ ਹੋਏਗਾ। ਪ੍ਰਕਿਰਤੀ ਵਿੱਚ ਤਰੱਕੀ ਕਰ ਲੈਣ ਦਾ, ਸੁੱਖਾਂ ਦੇ ਸਾਧਨ ਇਜਾਦ ਕਰ ਲੈਣ ਨਾਲ ਸਦੀਵੀਂ ਸੁੱਖ ਪ੍ਰਾਪਤ ਨਹੀਂ ਹੁੰਦਾ। ਸੰਸਾਰ ਦੀ ਉਤਪਤੀ ਪ੍ਰਤੀ ਸਾਇੰਸਦਾਨ ਡਾਰਵਿਨ ਦੀ ਥਿਊਰੀ ਥੋੜ੍ਹਾ ਸਮਾਂ ਪਹਿਲਾਂ ਲੋਕਾਂ ਸਾਹਮਣੇ ਆਈ ਹੈ, ਪਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ 525 ਸਾਲ ਪਹਿਲਾਂ Gurbani ਵਿੱਚ ਸੰਸਾਰ ਦੀ ਉਤਪਤੀ ਪ੍ਰਤੀ ਫਰਮਾਨ ਅੰਕਿਤ ਕੀਤਾ ਸੀ ਕਿ ਸਾਚੇ ਤੇ ਪਵਨਾ ਭਇਆ, ਭਵਨੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਦੇਖੋ ਜੀ, ਇੱਕ ਸੱਚੇ ਪ੍ਰਭੂ ਪਰਮਾਤਮਾ ਜੀ ਤੋਂ ਪੌਣ ਪੈਦਾ ਹੋਈ, ਪੌਣ ਤੋਂ ਪਾਣੀ ਹੋਂਦ ਵਿੱਚ ਆਇਆ, ਜਲ ਤੋਂ ਫਿਰ ਪ੍ਰਭੂ ਪਰਮੇਸ਼ਰ ਜੀ ਨੇ ਸਾਰੀ ਸ੍ਰਿਸ਼ਟੀ ਦੀ ਉਤਪਤੀ ਪਸਾਰਾ ਕੀਤਾ, ਆਪਣੀ ਜੋਤ ਸਾਰੇ ਘਟਾਂ ਵਿੱਚ ਸਥਿਰ ਕੀਤੀ। ਕੈਸੇ ਕੁਦਰਤ ਦੇ ਗੁੱਝੇ ਭੇਦ ਸਾਨੂੰ ਸੱਚੀ ਬਾਣੀ ਵਿੱਚ ਸੁਤੇ ਸਿੱਧ ਹੀ ਮਿਲ ਜਾਂਦੇ ਨੇ। ਥੋੜ੍ਹਾ ਸਮਾਂ ਪਿੱਛੇ ਜੇ ਝਾਤ ਮਾਰੀਏ, ਗਿਆਨਵਾਨ ਮੰਨਦੇ ਸਨ ਕਿ ਸੂਰਜ ਚੰਦਰਮਾ ਇੱਕ ਥਾਂ ਟਿਕੇ ਹੋਏ ਨੇ, ਕੇਵਲ ਧਰਤੀ ਘੁੰਮਦੀ ਹੈ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੂਰਜ, ਚੰਦਰਮਾ, ਧਰਤੀ, ਨਛੱਤਰਾਂ ਤੇ ਕਰੋੜਾਂ ਮੀਲ ਪੈਂਡਾ ਘੁੰਮਣ ਦੀ ਖਬਰ ਲੋਕਾਂ ਨੂੰ 525 ਸਾਲ ਪਹਿਲਾਂ ਦਿੱਤੀ, ਜਿਹਨੂੰ ਸਾਇੰਸਦਾਨਾਂ ਨੇ ਥੋੜ੍ਹਾ ਸਮਾਂ ਪਹਿਲਾਂ ਕਬੂਲਿਆ। ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਸਾ ਦੀ ਵਾਰ ਵਿੱਚ ਫਰਮਾਨ ਆਪਾਂ ਰੋਜ਼ ਪੜ੍ਹਦੇ ਸੁਣਦੇ ਹਾਂ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਜਿਨ੍ਹਾਂ ਕਰਮ ਭੂਮੀਆਂ ਦੇ ਸਤਿਗੁਰੂ ਜੀ ਨੇ ਸੰਕੇਤ ਦਿੱਤੇ ਨੇ, ਉਹਨਾਂ ਨੂੰ ਵੀ ਸਾਇੰਸਦਾਨ ਮੰਨਣ ਤਾਂ ਲੱਗ ਪਏ ਨੇ, ਪਰ ਦਾਨੀਆਂ ਦੇ ਪੱਲੇ ਅਜੇ ਕੁਝ ਨਹੀਂ ਪੈ ਰਿਹਾ, ਨਾ ਹੀ ਉੱਥੇ ਤੱਕ ਉਹਨਾਂ ਦੀ ਪਹੁੰਚ ਹੋ ਸਕੀ ਹੈ, ਕਿਉਂਕਿ ਉਹ ਹਰ ਇੱਕ ਚੀਜ਼ ਨੂੰ ਸਾਇੰਸ ਦੀ ਅੱਖ ਨਾਲ ਦੇਖਦੇ ਨੇ, ਜਦ ਕਿ Gurbani ਦੇ ਵਿੱਚ ਗਿਆਨ ਦੇ ਭੰਡਾਰ ਛੁਪੇ ਪਏ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਆਪਣਾ ਸਤਿਕਾਰ ਇੱਕ ਵਾਰ ਇੱਕ ਬਹੁਤ ਹੀ ਵੱਡੇ ਵਿਦਵਾਨ ਪ੍ਰਗਟਾਉਂਦੇ ਹੋਏ ਲਿਖਦੇ ਨੇ, ਜਿਨ੍ਹਾਂ ਦਾ ਨਾਮ ਸੀ Pearl S Buck, Nobel Prize ਵਿਜੇਤਾ ਹੋਏ ਨੇ ਜੀ ਇਹ। ਉਹ ਕਹਿੰਦੇ ਨੇ ਕਿ ਮੈਂ ਹੋਰ ਵੱਡੇ ਵੱਡੇ ਧਰਮਾਂ ਦੀਆਂ ਧਾਰਮਿਕ ਰਚਨਾਵਾਂ ਪੜ੍ਹੀਆਂ, ਪਰ ਮੈਨੂੰ ਉਹਨਾਂ ਵਿੱਚ ਦਿਲ ਤੇ ਮਨ ਨੂੰ ਪ੍ਰਭਾਵਿਤ ਕਰਨ ਵਾਲੀ ਇਤਨੀ ਸ਼ਕਤੀ ਨਹੀਂ ਲੱਗੀ ਜਿਤਨੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਮਹਿਸੂਸ ਹੋਈ ਹੈ। ਇਹ ਬਾਣੀ ਲੰਬੀ ਹੋਣ ਦੇ ਬਾਵਜੂਦ ਵੀ ਬੜੀ ਗੁੰਦਵੀਂ ਹੈ। ਪਰਮਾਤਮਾ ਦਾ ਸਭ ਤੋਂ ਉੱਤਮ ਤੇ ਪਵਿੱਤਰ ਸੰਕਲਪ ਉਭਾਰਦੀ ਹੈ। ਮਨੁੱਖੀ ਸਰੀਰ ਦੀਆਂ ਅਮਲੀ ਲੋੜਾਂ ਦੇ ਅਨੁਕੂਲ ਹੈ। ਇਸ ਬਾਣੀ ਵਿੱਚ ਹੈਰਾਨੀਜਨਕ ਆਧੁਨਿਕਤਾ ਮੌਜੂਦ ਹੈ। ਅਰਨਾਲਡ ਤਿਆਨਬੀ ਦੀ ਰਾਏ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨਤਾ ਜੇ ਅਸੀਂ ਬਿਆਨ ਕਰੀਏ ਤਾਂ ਉਹ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਮਨੁੱਖੀ ਭਾਈਚਾਰੇ ਦੇ ਸਾਂਝੇ ਆਤਮਿਕ ਖਜ਼ਾਨੇ ਨੇ। ਇਸ ਲਈ ਇਹ ਜ਼ਰੂਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਿਤਨਾ ਵੱਧ ਤੋਂ ਵੱਧ ਲੋਕਾਂ ਦੇ ਸਿੱਧੇ ਸੰਪਰਕ ਵਿੱਚ ਲਿਆਇਆ ਜਾ ਸਕੇ, ਲਿਆਂਦਾ ਜਾਵੇ। ਜਿਤਨੇ ਵੀ ਧਾਰਮਿਕ ਗ੍ਰੰਥ ਉਪਲਬਧ ਨੇ, ਉਹਨਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਸਭ ਤੋਂ ਵੱਧ ਸਤਿਕਾਰੀ ਹਸਤੀ ਨੇ, ਕਿਉਂਕਿ ਇਹ ਇਕਲੌਤੇ ਗ੍ਰੰਥ ਨੇ ਪੂਰੇ ਸੰਸਾਰ ਵਿੱਚ ਜਿਨ੍ਹਾਂ ਨੂੰ ਗੁਰੂ ਦਾ ਦਰਜਾ ਹਾਸਲ ਹੋਇਆ ਹੈ।
ਜਿਤਨਾ ਕੁਰਾਨ ਸ਼ਰੀਫ ਮੁਸਲਮਾਨਾਂ ਨੂੰ ਪਿਆਰਾ ਲੱਗਦਾ ਹੈ, ਜਿਤਨਾ ਬਾਈਬਲ ਈਸਾਈਆਂ ਨੂੰ ਪਿਆਰਾ ਲੱਗਦਾ ਹੈ, ਜਿਤਨਾ ਤੋਰਾਹ ਯਹੂਦੀਆਂ ਨੂੰ ਪਿਆਰਾ ਲੱਗਦਾ ਹੈ, ਗੁਰੂ ਗ੍ਰੰਥ ਸਾਹਿਬ ਸਿੱਖਾਂ ਲਈ ਉਸ ਤੋਂ ਵੀ ਵੱਧ ਮਹੱਤਵਪੂਰਨ ਸਥਾਨ ਰੱਖਦੇ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੇ ਸਦੀਵੀ ਗੁਰੂ ਨੇ, ਆਤਮਿਕ ਗਾਈਡ ਹਨ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਸਾਨੂੰ ਤਾਂ ਹੀ ਸਮਝ ਆਏਗੀ ਜੇਕਰ ਅਸੀਂ ਉਹਨਾਂ ਦੀ ਗੱਲ ਨੂੰ ਸੁਣਾਂਗੇ। ਗੁਰੂ ਦੇ ਬਚਨਾਂ ਨੂੰ ਪੜ੍ਹਨ ਨਾਲ ਹੀ Gurbani ਦੀ ਮਹਾਨਤਾ ਦਾ ਪਤਾ ਲੱਗਦਾ ਹੈ। ਜੇ ਆਪਾਂ Gurbani ਨੂੰ ਪੜ੍ਹਾਂਗੇ ਹੀ ਨਾ, ਤਦ Gurbani ਦੀ ਸ਼ਕਤੀ, Gurbani ਦੇ ਅਮੋਲਕ ਖਜ਼ਾਨੇ ਤੋਂ ਆਪਾਂ ਵਾਂਝੇ ਰਹਿ ਜਾਵਾਂਗੇ। ਜਦੋਂ ਆਪਾਂ ਨੇਮ ਨਾਲ ਧੁਰ ਕੀ ਬਾਣੀ ਨੂੰ ਪੜ੍ਹਾਂਗੇ, ਤਦ ਹੀ ਸਾਨੂੰ ਪਤਾ ਲੱਗੇਗਾ ਕਿ Gurbani ਪੜ੍ਹਨ ਤੇ ਇਹਦਾ ਬਾਰੰਬਾਰ ਸਿਮਰਨ ਕਰਨ ਨਾਲ ਸਾਰੇ ਦੁੱਖ ਕਿਵੇਂ ਦੂਰ ਹੋ ਜਾਂਦੇ ਨੇ, ਪਰਮੇਸ਼ਰ ਜੀ ਦਾ ਅਮੋਲਕ ਨਾਮ ਹਿਰਦੇ ਵਿੱਚ ਕਿਵੇਂ ਆ ਕੇ ਵਸ ਜਾਂਦਾ ਹੈ। ਹੇ ਮੇਰੇ ਮਨ, ਗੋਬਿੰਦ ਅਕਾਲ ਪੁਰਖ ਦੀ ਬਾਣੀ ਨੂੰ ਪ੍ਰੇਮ ਨਾਲ ਪੜ੍ਹ, ਕਿਉਂਕਿ ਇਹ ਬਾਣੀ ਪਰਮੇਸ਼ਰ ਜੀ ਦੀ ਹੈ। ਸਤਿਗੁਰਾਂ ਦੇ ਮੁਖਾਰਬਿੰਦ ਚੋਂ ਕੇਵਲ ਸਾਕਾਰ ਹੀ ਨਹੀਂ ਹੋਈ। ਐਸੀ ਅਮੋਲਕ ਬਾਣੀ ਨੂੰ ਜ਼ਰੂਰ ਬਾਰੰਬਾਰ ਪੜ੍ਹਿਆ ਕਰ। ਪੜ੍ਹਨ ਸੁਣਨ ਨਾਲ ਤੇਰਾ ਲੋਕ ਪਰਲੋਕ ਸਵਰ ਜਾਏਗਾ। ਜਿਸ ਸਿਮਰਤ ਦੂਖ ਸਭ ਜਾਏ, ਨਾਮ ਰਤਨ ਵਸੇ ਮਨ ਆਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਰਹਾਉ। ਜਿਹੜਾ ਜਗਿਆਸੂ ਮਨ ਕਰਕੇ ਧੁਰ ਅੰਦਰੋਂ Gurbani ਨਾਲ ਜੁੜ ਜਾਂਦਾ ਹੈ, ਧੁਰ ਕੀ ਬਾਣੀ ਨਾਲ ਸਾਂਝ ਪਾਉਣ ਸਦਕਾ ਉਹਦੀ ਆਤਮਾ ਦੀ ਸਦੀਵੀਂ ਸਾਂਝ ਧੁਰ ਪਰਮੇਸ਼ਰ ਜੀ ਦੇ ਨਾਲ ਬਣ ਜਾਂਦੀ ਹੈ। ਉਹਦੇ ਹਿਰਦੇ ਵਿੱਚ ਪ੍ਰਭੂ ਮਾਲਕ ਦਾ ਨਾਮ ਵਸ ਜਾਂਦਾ ਹੈ। ਪ੍ਰਭੂ ਜੀ ਨਾਲ ਪ੍ਰੇਮ ਦੀ ਸਾਂਝ ਸਦਕਾ ਜਗਿਆਸੂ ਫੇਰ ਪਰਮਾਤਮਾ ਦਾ ਪਰਮੇਸ਼ਰ ਜੀ ਦੇ ਨਾਲ ਅਭੇਦ ਹੋ ਜਾਂਦਾ ਹੈ। ਐਸੀ ਹੈ ਸਤਿਗੁਰਾਂ ਦੀ ਬਾਣੀ। ਸਤਿਗੁਰ ਕੀ ਜਿਸਨੋ ਮਤ ਆਵੈ, ਸੋ ਸਤਿਗੁਰ ਮਾਹੇ ਸਮਾਣਾ। ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਕੈਸੀ ਪਰਮੇਸ਼ਰ ਜੀ ਨੇ ਦਰਗਾਹੀ ਕਲਾਮ ਵਿੱਚ ਸ਼ਕਤੀ ਭਰੀ ਹੈ। ਜਿਹੜਾ ਵੀ ਪ੍ਰਭੂ ਜੀ ਦੀ ਸੱਚੀ ਬਾਣੀ ਦੁਆਰਾ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਬਾਣੀ ਉਹਨੂੰ ਸੱਚੇ ਵਾਹਿਗੁਰੂ ਜੀ ਵਿੱਚ ਅਭੇਦ ਕਰਵਾ ਦਿੰਦੀ ਹੈ। ਗੁਰੂ ਦੇ ਬਚਨਾਂ ਨੂੰ ਪੜ੍ਹ ਕੇ ਅਸੀਂ ਵੀ ਧੁਰ ਕੀ ਬਾਣੀ ਨਾਲ ਜੁੜ ਕੇ ਆਪਣੇ ਮਾਲਕ ਨਾਲ ਅਭੇਦ ਹੋਣ ਦਾ ਵਸੀਲਾ ਪ੍ਰਾਪਤ ਕਰੀਏ, ਕਿਉਂਕਿ ਸਾਹਿਬਾ ਦਾ ਬਚਨ ਹੈ, ਵਾਹੋ ਵਾਹੋ ਬਾਣੀ ਸੱਚ ਹੈ ਸੱਚ ਮਿਲਾਵਾ ਹੋਏ, ਨਾਨਕ ਵਾਹੋ ਵਾਹੋ ਕਰਤਿਆਂ ਪ੍ਰਭ ਪਾਇਆ ਕਰਮ ਪ੍ਰਾਪਤ ਹੋਏ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਹੋਈਆਂ ਭੁੱਲਾਂ ਲਈ ਖਿਮਾ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।